ਆਹ ਦੇਖੋ ਏਕਮ ਦੇ ਸਾਰੇ ਟਰੈਕਟਰ, ਟਰਾਲੀਆਂ, ਔਰ ਪਤਾ ਨਹੀਂ ਇੰਨਾ ਹੀ ਸਮਾਨ ਇਹਦਾ ਟੁੱਟ ਗਿਆ ਹੋਣਾ ਵਾ। ਆਹ ਦੇਖੋ, ਇੱਥੋਂ ਸ਼ੁਰੂ ਕਰਦੇ ਆ। ਇਹਦੀ ਸੀਟ ਵੀ ਸੀ, ਇਹਦੇ ਤੇ ਡੀਜੇ ਵੀ ਲਾਏ ਹੋਏ ਸੀਗੇ ਇਹਦੇ, ਉਹ ਲੈ ਕੇ ਡਿੱਗ ਗਿਆ। ਉਹ ਟਰੱਕ ਟੁੱਟ ਗਿਆ। ਉਹ ਕੰਬਾਈਨ ਆ, ਟਰਾਲੀ, ਉਹ ਵੀ ਟਰਾਲੀ, ਛੋਟਾ ਟਰੈਕਟਰ। ਆ ਪਤਾ ਕੀ ਆ, ਆ ਇੱਦਾਂ ਇਹਨਾਂ ਨੇ ਨਾ ਖੁਰਨੀ ਨਹੀਂ ਹੁੰਦੀ ਖੁਰਲੀ ਪੱਠਿਆਂ ਵਾਲੀ, ਉਹ ਬਣਾਈ ਆ, ਔਰ ਸਾਈਡਾਂ ਤੇ ਜਾਨਵਰ ਖੜੇ ਕਰਦੇ ਆ, ਸੈਂਟਰ 'ਚ ਪੱਠੇ ਪਾ ਦਿੰਦੇ ਆ। ਔਰ ਉਹ ਜਿਹੜਾ ਚਰਖਾ ਨਾ, ਉਹ ਪਤਾ ਕਾਹਦੇ ਲਈ ਰੱਖਿਆ ਉਹਨੂੰ? ਪਤਾ ਨਹੀਂ, ਇੱਦਾਂ ਮੂਧਾ ਕਰ ਦਿੰਦੇ ਆ ਹਨਾ, ਮੂਧਾ ਕਰਕੇ ਕਹਿਣਗੇ ਪਤਾ ਨਹੀਂ ਸਾਡਾ ਟੋਕਾ ਬਣ ਗਿਆ ਪੱਠੇ ਕੁਤਰਨ ਵਾਲਾ। ਔਰ ਆ ਕਰਾਹ, ਰੂਟਾਵੇਟਰ, ਹਲ, ਆ ਛੋਟੇ ਦਾ ਟਰੈਕਟਰ, ਆ ਟਰੱਕ, ਤਵੀਆਂ, ਤੂੜੀ ਵਾਲੀ ਮਸ਼ੀਨ, ਉਹ ਟਰੈਕਟਰ, ਟਰਾਲੀ, ਟਰੱਕ, ਛੋਟੇ ਦਾ ਉਹ ਵੀ ਟਰੈਕਟਰ, ਆਹ ਟਰੈਕਟਰ ਤੇ ਇੱਕ ਉਹ ਵਾਲੀ ਟਰਾਲੀ, ਗ੍ਰੀਨ ਟਰੈਕਟਰ। ਤੇ ਇਹ ਹਨਾ, ਇਹ ਜਿਹਦੇ ਤੇ ਤਰਵੰਜਾ ਦਸ ਲਿਖਿਆ ਵਾ, ਇਹ ਉਹਦਾ ਗੁਲਬਾਗ ਦਾ ਵਾ, ਉਹਦੇ ਸਾਡੇ ਹਨਾ ਚਾਚੇ ਦੇ ਪੋਤੇ ਦਾ। ਤੇ ਬਾਕੀ ਸਾਰਾ ਕੁਛ ਏਕਮ ਦਾ ਹੀ ਆ। ਹਜੇ ਤਾਂ ਇੰਨਾ ਸਮਾਨ ਅੰਦਰ ਪਿਆ, ਗੱਡੀਆਂ, ਕਾਰਾਂ, ਉਹ ਅਲੱਗ ਵਾ। ਯਾਨੀ ਕਿ ਖੇਤੀਬਾੜੀ 'ਚ ਜਿਹੜਾ ਸਮਾਨ ਆਉਂਦਾ ਨਾ ਏਕਮ ਦਾ, ਇਹ ਉਹ ਆ ਸਾਰਾ ਦੇਖੋ। ਔਰ ਹੁਣ ਸਾਨੂੰ ਪਤਾ ਕੀ ਕਹੂਗਾ? ਕਹੂਗਾ ਉਹ ਛੋਟਾ ਟਰੈਕਟਰ ਲੈਣਾ ਵਾ ਜਿਹਦਾ ਜਿਹੜਾ ਚਾਬੀ ਨਾਲ ਚੱਲਦਾ ਹੋਵੇ, ਜਿਹਦੇ 'ਚ ਬੈਟਰੀ ਬੂਟਰੀ ਹੋਵੇ। ਗੋਲ ਗੱਪਿਆਂ ਵਾਲਾ ਯਾਰ, ਉਹਦੇ ਨਾ ਉਹ ਹੱਥ 'ਚ ਨਹੀਂ ਵਧੀਆ ਹੁੰਦੇ, ਗੰਦੇ ਜਿਹੇ ਹੁੰਦੇ ਆ। ਉਹ ਕਿਹੜਾ ਗਲਵਸ ਚੜਾਉਂਦਾ ਵਾ। ਗੋਲ ਗੱਪਿਆਂ ਵਾਲਾ ਆ ਗਿਆ। ਜੀ ਤਾਂ ਬਾਈ ਬਹੁਤ ਕਰਦਾ, ਬਟ ਕੀ ਕਰੀਏ। ਉਹ ਭਈਆ ਪਤਾ ਕਿੱਦਾਂ ਦਾ ਵਾ, ਨਾਲੇ ਤਾਂ ਆਪਣਾ ਬਾਡੀ ਖੁਰਕੀ ਜਾਊਗਾ, ਉੱਦਾਂ ਹੀ ਗੋਲ ਗੱਪੇ ਖਵਾ ਦਿੰਦਾ। ਦਿਖਾਵਾਂ ਹੈਂ? ਕਿੱਥੇ ਗਿਆ ਜੋਤ? ਜੋਤ ਬੁਰਾ ਫੈਨ ਆ। ਕਿੱਧਰ ਗਿਆ?
ਕਿੱਥੇ ਗਿਆ?
ਉਹ ਉਧਰ ਤਾਂ ਸੀਗਾ ਭਾਈ।
ਜੋਤ ਕਿੱਧਰ ਗਿਆ? ਮੁੰਡਾ ਕਿੱਧਰ ਗਿਆ? ਵੇਖ ਚੱਕ ਕੇ ਲੈ ਜਾ।
ਪਤਾ ਨਹੀਂ, ਉਧਰ ਹੀ ਸੀ।
ਗੋਲ ਗੱਪਿਆਂ ਵਾਲਾ ਕਿੱਥੇ ਗਿਆ? ਜੋਤ ਸਾਡਾ ਬਾਈ ਗੋਲ ਗੱਪਿਆਂ ਦੇ ਪਿੱਛੇ ਗਾਇਬ ਹੋ ਗਿਆ। ਭਾਈ ਨਾ ਸਾਫ ਸੁਥਰਾ ਨਹੀਂ ਗਾ, ਤਾਂ ਨਹੀਂ ਗੋਲ ਗੱਪੇ ਖਾਈਦੇ। ਉੱਥੇ ਹੀ ਖੜਾ ਹੋਣਾ ਵਿਚਾਰਾ, ਪਤਾ ਨਹੀਂ ਉੱਧਰ ਕੀ ਰਿਹਾ, ਉਹਨਾਂ ਨੂੰ ਕਹੀ ਜਾਂਦਾ ਹੋਣਾ ਗੋਲ ਗੱਪੇ
ਮੇਰੇ ਕੋਲ ਪੈਸੇ।
ਗੋ ਰਣਜੋਤ ਰਣਜੋਤ ਦਾ ਕੰਮ ਪੂਰਾ ਵਧੀਆ ਵਾ, ਜਿੰਨਾ ਦੇ ਮਰਜ਼ੀ ਘਰੇ ਜਾ ਕੇ ਹਰੇਕ ਦੀ ਖਾ ਪੀ ਲੈਂਦਾ ਵਾ।
ਤੇ ਕਿੱਥੇ ਹੁਣ ਖੜਾ ਮੁੰਡਾ ਘਰੇ? ਉਹਨਾਂ ਕਹਿੰਦਾ
ਉੱਥੇ ਗੋਲ ਗੱਪੇ ਵਾਲੇ ਖੜਾ ਵਾ, ਬਸ ਉਹਦੇ ਤਾਂ ਚੱਲ ਗਿਆ ਕੰਮ।
ਆਪਾਂ ਵੀ ਖਾਈਏ। ਮੰਮਾ, ਮੈਂ ਖਾਣੇ ਆਉਂਦੇ।
ਜਾਂ ਤਾਂ ਭਾਈ ਨੂੰ ਇੱਥੇ ਬੁਲਾ ਲੈਂਦੇ।
ਮੈਂ ਮੰਗਾ ਮੈਂ ਬੁਲਾ।
ਰਹਿਣ ਦੇ, ਮੇਰੇ ਕੋਲ ਨੀ ਰੋਟੀ।
ਮੇਰੇ ਕੋਲ ਹੈਗਾ ਸੌ ਰੁਪਇਆ।
ਕਹਿੰਦੀ ਰੋਟੀ ਦਾ ਟਾਈਮ ਆ, ਮੁਸ਼ਕਿਲ।
ਦੇਖ ਲਓ ਪੁੱਤ।
ਓਏ ਬਸ।
ਭਾਈ ਆ ਗਿਆ।
ਭਾਈ ਆ ਰਿਹਾ ਤੇ ਪ੍ਰਵੀਨ।
ਵੀਰੇ, ਕਿੰਨੇ ਦੇ ਕਿੰਨੇ ਆ? ਕਿੰਨੇ ਕਿੰਨੇ ਖਾਣੇ ਆ? ਵੀਹਾਂ ਵੀਹਾਂ ਦੇ ਖਵਾ ਦੇ ਵੀਰੇ ਇਹਨਾਂ ਨੂੰ, ਵੀਹਾਂ ਵੀਹਾਂ ਦੇ। ਖਾਣਾ ਗਲਬਾਗ ਵੀਰੇ, ਬਾਹਲੇ ਕੌੜੇ ਨਾ ਖਵਾਇਓ।
ਮੈਨੂੰ ਕੱਲਾ ਕਾਲੇ ਕਾਲੇ ਦੇ।
ਹਮ, ਬਾ ਇੰਨੇ ਕਰਾਰੇ ਨਹੀਂ ਖਾਈਦੇ ਹੁੰਦੇ।
ਓਏ, ਲੈਣ ਬਣਾ ਲਓ ਓਏ, ਮੈਂ ਖਾਈ ਜਾ ਐ। ਮੈਂ ਖਾ ਜਾ।
ਜੋਤ ਨੂੰ ਨਹੀਂ ਪਤਾ ਲੱਗਿਆ ਹਜੇ, ਹਨਾ?
ਉਹ ਆਪ ਖਾਣ ਖਾਣ ਗਿਆ ਜਿਹੜਾ।